ਮੇਰਾ ਨਾਂ ਰੌਸ਼ਨੀ ਹੈ। ਅੱਜ ਤੁਹਾਡੇ ਸਾਹਮਣੇ ਜਿਹੜੀ ਕਹਾਣੀ ਮੈਂ ਸੁਣਾ ਰਹੀ ਹਾਂ, ਇਹ ਪ੍ਰੀਤੀ ਤੇ ਉਸ ਦੇ ਸਹੁਰੇ ਦੀ ਹੈ। ਅਜਿਹੀ ਕਹਾਣੀ ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਣੀ। ਪ੍ਰੀਤੀ ਦਾ ਵਿਆਹ ਬਹੁਤ ਹੀ ਛੋਟੀ ਉਮਰ ਵਿੱਚ ਹੋ ਗਿਆ ਸੀ। ਇੰਨੀ ਛੋਟੀ ਕਿ ਵਿਆਹ ਕੀ ਹੁੰਦਾ ਉਸ ਨੂੰ ਪਤਾ ਹੀ ਨਹੀਂ ਸੀ ਤੇ ਸੁਹਾਗ ਰਾਤ ਕੀ ਹੁੰਦੀ ਇਸ ਬਾਰੇ ਤਾਂ ਉਸ ਨੂੰ ਬਿਲਕੁਲ ਵੀ ਕਿਸੇ ਗੱਲ ਦਾ ਅੰਦਾਜ਼ਾ ਹੀ ਨਹੀਂ ਸੀ। ਅਸੀਂ ਉਸ ਦੀਆਂ ਸਹੇਲੀਆਂ ਸੀ ਤੇ ਸਾਰਿਆਂ ਨੇ ਉਸ ਨੂੰ ਮਿਲ ਕੇ ਸਮਝਾਇਆ ਕਿ ਵਿਆਹ ਦੇ ਬਾਅਦ ਪਹਿਲੀ ਰਾਤ ਨੂੰ ਸੁਹਾਗ ਰਾਤ ਮਨਾਉਂਦੇ ਨੇ ਅਤੇ ਫੇਰ ਕੁੜੀ ਨੂੰ ਦਰਦ ਹੁੰਦਾ, ਉਸ ਤੋਂ ਤੁਰਿਆ ਵੀ ਨਹੀਂ ਜਾਂਦਾ। ਪਰ ਪ੍ਰੀਤੀ ਤਾਂ ਬਹੁਤ ਨਿਆਣੀ ਸੀ। ਉਸ ਵਕਤ ਉਸ ਦਾ ਵਿਆਹ ਜਲਦੀ-ਜਲਦੀ ਹੋ ਗਿਆ।
ਪਰ ਉਸ ਦੀ ਵਿਦਾਈ 2 ਸਾਲ ਬਾਅਦ ਹੋਣੀ ਸੀ। ਉਹ ਬਹੁਤ ਡਰਦੀ ਸੀ ਤੇ ਹਮੇਸ਼ਾ ਸਾਡੇ ਨਾਲ ਗੱਲਾਂ ਕਰਦੀ ਸੀ ਕਿ ਉਸ ਦਾ ਘਰਵਾਲਾ ਉਸ ਤੋਂ 5 ਸਾਲ ਵੱਡਾ ਸੀ। ਮਤਲਬ ਕਿ ਉਹ ਜਵਾਨ ਹੋ ਗਿਆ ਸੀ। ਜਦੋਂ ਪ੍ਰੀਤੀ ਨੇ ਉਸ ਨੂੰ ਪਹਿਲੀ ਵਾਰੀ ਦੇਖਿਆ ਸੀ ਤਾਂ ਉਸ ਨੂੰ ਬਹੁਤ ਸੋਹਣਾ ਲੱਗਿਆ ਸੀ, ਪਰ ਪਤਾ ਨਹੀਂ ਸੀ ਕਿ ਉਹ ਉਸ ਨੂੰ ਕਦੇ ਸੁੱਖ ਨਹੀਂ ਦੇ ਪਾਊਗਾ ਅਤੇ ਪ੍ਰੀਤੀ ਉਸ ਦੇ ਪਿਆਰ ਨੂੰ ਤਰਸਦੀ ਰਹਿ ਜਾਊਗੀ। ਉਸ ਵਕਤ ਤਾਂ ਬਸ ਵਿਆਹ ਚੰਗਾ ਲੱਗ ਰਿਹਾ ਸੀ, ਕਿਉਂਕਿ ਨਵੇਂ ਕੱਪੜੇ ਤੇ ਗਹਿਣੇ, ਹੋਰ ਪਤਾ ਨਹੀਂ ਕੀ ਕੀ ਚੀਜ਼ਾਂ ਮਿਲ ਰਹੀਆਂ ਸੀ। ਖੈਰ
ਪ੍ਰੀਤੀ ਦਾ ਵਿਆਹ ਹੋ ਗਿਆ ਸੀ ਅਤੇ ਉਸ ਦੇ ਸਹੁਰੇ 5 ਸਾਲ ਬਾਅਦ ਉਸ ਨੂੰ ਵਿਦਾ ਕਰਾਉਣ ਲਈ ਕਹਿ ਕੇ ਗਏ ਸੀ, ਕਿਉਂਕਿ ਪ੍ਰੀਤੀ ਨਿਆਣੀ ਸੀ ਤੇ ਹੌਲੀ-ਹੌਲੀ ਹੁਣ ਉਹ ਵੱਡੀ ਹੋ ਰਹੀ ਸੀ। ਉਸ ਉੱਤੇ ਜਵਾਨੀ ਦਾ ਜ਼ੋਰ ਆਉਣ ਲੱਗਿਆ ਸੀ। ਘਰ ਵਾਲੇ ਦੀ ਲੋੜ ਅਤੇ ਕੰਮ ਦੋਨੋਂ ਸਮਝਣ ਆਉਣ ਲੱਗੇ ਸੀ। ਜਿੱਦਾਂ-ਜਿੱਦਾਂ ਉਸ ਨੇ ਉਹ ਸਾਲ ਕੱਢੇ, ਸਾਰੀਆਂ ਸਹੇਲੀਆਂ ਦੇ ਵਿਆਹ ਹੋ ਗਏ, ਬਸ ਪ੍ਰੀਤੀ ਦੀ ਵਿਦਾਈ ਨਹੀਂ ਸੀ ਹੋਈ। ਜਦੋਂ ਵੀ ਉਸ ਦਾ ਪਿਓ ਕਹਿੰਦਾ ਤਾਂ ਪਤਾ ਲੱਗਦਾ ਕਿ ਮੁੰਡਾ ਹਾਲੇ ਪੜ੍ਹਾਈ ਕਰ ਰਿਹਾ ਹੈ। ਪ੍ਰੀਤੀ ਉਦਾਸ ਹੋ ਜਾਂਦੀ। ਕਦੀ ਤਾਂ ਦਿਲ ਕਰਦਾ ਕਿ ਪੜੋਸ ਵਿੱਚ ਰਹਿਣ ਵਾਲੇ ਰਾਜੂ ਨੂੰ ਬੁਲਾਵਾਂ ਅਤੇ ਉਸ ਨਾਲ ਹੀ, ਪਰ ਫੇਰ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਪਤੀਵਰਤਾ ਇਸਤਰੀਆਂ ਇਹੋ ਜਿਹੇ ਕੰਮ ਨਹੀਂ ਕਰਦੀਆਂ, ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀਆਂ ਨੇ। ਉਸਨੇ ਆਪਣੇ ਘਰ ਵਾਲੇ ਨੂੰ ਇੱਕ ਵਾਰੀ ਵੇਖਿਆ ਸੀ, ਪਰ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ। ਉਹ ਦਿਨ ਆ ਹੀ ਗਿਆ ਜਦੋਂ ਉਸਦੇ ਸਹੁਰੇ ਉਸ ਨੂੰ ਲੈਣ ਆ ਗਏ। ਉਸ ਨੂੰ ਇੱਕ ਵਾਰੀ ਫੇਰ ਦੁਲਹਨ ਵਾਂਗ ਸਜਾਇਆ ਗਿਆ ਅਤੇ ਫੁੱਲਾਂ ਵਾਲੀ ਗੱਡੀ ਵਿੱਚ ਬਿਠਾ ਕੇ ਰੀਤੀ ਰਿਵਾਜਾਂ ਨਾਲ ਵਿਦਾ ਕਰ ਦਿੱਤਾ ਗਿਆ। ਪ੍ਰੀਤੀ ਸਹੁਰੇ ਆ ਗਈ ਸੀ ਤੇ ਉਸ ਦੀ ਸੁਹਾਗਰਾਤ ਵਾਲੇ ਦਿਨ ਕਮਰਾ ਬਹੁਤ ਸਜਿਆ ਸੀ। ਬੈੱਡ ਉੱਤੇ ਬੈਠੀ ਬਹੁਤ ਹੀ ਡਰੀ
ਡਰੀ ਤੇ ਸਹਿਮੀ ਜਿਹੀ ਲੱਗ ਰਹੀ ਸੀ। ਉਸ ਨੂੰ ਪੂਰੀ ਤਾਂ ਨਹੀਂ, ਪਰ ਥੋੜ੍ਹੀਆਂ ਬਹੁਤੀਆਂ ਗੱਲਾਂ ਸਹੇਲੀਆਂ ਤੋਂ ਪਤਾ ਲੱਗ ਗਈਆਂ ਸੀ ਕਿ ਅੱਜ ਕੀ ਹੋਣ ਵਾਲਾ ਹੈ। ਹਰ ਖੜਕੇ ਤੇ ਉਸ ਨੂੰ ਲੱਗਦਾ ਉਸ ਦਾ ਘਰ ਵਾਲਾ ਆ ਗਿਆ। ਅੱਧੀ ਰਾਤ ਹੋ ਗਈ ਸੀ, ਪਰ ਉਹ ਨਾ ਆਇਆ। ਪ੍ਰੀਤੀ ਨੂੰ ਥਕਾਵਟ ਤੇ ਗੁੱਸਾ ਬਹੁਤ ਆ ਰਹੇ ਸੀ ਤੇ ਉਸ ਦੀ ਅਚਾਨਕ ਅੱਖ ਲੱਗ ਗਈ।
ਫੇਰ ਕਿਸੇ ਨੇ ਲੜਖੜਾਉਂਦੇ ਹੋਏ ਕਦਮਾਂ ਨਾਲ ਦਰਵਾਜ਼ਾ ਖੋਲ੍ਹਿਆ ਤੇ ਉਸ ਦੇ ਕੰਨਾਂ ਵਿੱਚ ਆਵਾਜ਼ ਪਈ, ਇੱਕਦਮ ਉਸ ਦੀ ਅੱਖ ਖੁੱਲ੍ਹ ਗਈ। ਉਹ ਕੋਈ ਹੋਰ ਨਹੀਂ, ਉਸ ਦਾ ਘਰ ਵਾਲਾ ਸੀ, ਜੋ ਸ਼ਰਾਬ ਦੇ ਨਸ਼ੇ ਵਿੱਚ ਪੂਰੀ ਤਰ੍ਹਾਂ ਰੱਜਿਆ ਹੋਇਆ ਸੀ ਤੇ ਆਉਂਦੇ ਹੀ ਬੈੱਡ 'ਤੇ ਗਿਰ ਗਿਆ ਤੇ ਸੌਂ ਗਿਆ। ਪ੍ਰੀਤੀ ਦੇ ਸਾਰੇ ਅਰਮਾਨ ਧਰੇ ਦੇ ਧਰੇ ਰਹਿ ਗਏ। ਉਸ ਨੇ ਇਸ ਦਿਨ ਲਈ ਵਿਆਹ ਕੀਤਾ ਸੀ ਤੇ ਉਸ ਦਾ ਘਰ ਵਾਲਾ ਸੌਂ ਗਿਆ ਸੀ। ਇੱਕ ਕੁੜੀ ਦੀ ਪਹਿਲੀ ਰਾਤ ਨੂੰ ਜਿਹੜੇ ਸੁਪਨੇ ਸੀ, ਸਭ ਟੁੱਟ ਗਏ। ਉਹ ਉਸ ਦਾ ਪਿਆਰ ਤੇ ਸਾਥ ਪਾਉਣ ਲਈ ਤੜਫ ਰਹੀ ਸੀ। ਘਰ ਵਾਲੇ ਦਾ ਹੁਣ ਇਹ ਰੋਜ਼ ਦਾ ਹੀ ਕੰਮ ਸੀ, ਦੇਰ ਤੱਕ ਆਉਣਾ ਤੇ ਨਸ਼ੇ ਵਿੱਚ ਆ ਕੇ ਸੌਂ ਜਾਣਾ। ਜੇ ਪ੍ਰੀਤੀ ਕੁਝ ਕਹਿੰਦੀ ਤਾਂ ਕਿਸ ਨੂੰ, ਕਿਉਂਕਿ ਉਸ ਦੀ ਸੱਸ ਤਾਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ ਤੇ ਵਿਆਹ ਨੂੰ ਇੱਕ ਮਹੀਨਾ ਹੋ ਗਿਆ ਸੀ। ਉਹ ਆਪਣੇ ਸਹੁਰੇ ਤੋਂ ਘੁੰਡ ਨਹੀਂ ਕੱਢਦੀ ਸੀ, ਕਿਉਂਕਿ ਸੱਸ ਦੀ ਮੌਤ ਹੋ ਗਈ ਸੀ। ਘਰ ਵਾਲਾ ਸਾਰਾ ਦਿਨ ਅਵਾਰਾਗਰਦੀ ਕਰਦਾ ਸੀ
ਅਤੇ ਘਰ ਵਾਲੇ ਦਾ ਧਿਆਨ ਰੱਖਣ ਲਈ ਤੇ ਸਹੁਰੇ ਦਾ ਧਿਆਨ ਰੱਖਣ ਲਈ ਉਸ ਨੂੰ ਘੁੰਡ ਛੱਡਣਾ ਪਿਆ। ਉਸ ਦਾ ਸਹੁਰਾ ਵੀ ਹੁਣ ਕਦੀ-ਕਦੀ ਉਸ ਨਾਲ ਪਿਆਰ ਦੀਆਂ ਗੱਲਾਂ ਕਰਦਾ ਤੇ ਉਸ ਨੂੰ ਉਸ ਦੀਆਂ ਗੱਲ੍ਹਾਂ 'ਤੇ ਹੱਥ ਲਾ ਦਿੰਦਾ, ਪਰ ਉਸ ਨੂੰ ਬੁਰਾ ਨਹੀਂ ਲੱਗਦਾ ਸੀ, ਸਗੋਂ ਉਸ ਨੂੰ ਵਧੀਆ ਲੱਗਦਾ ਸੀ। ਹੁਣ ਉਸ ਨੂੰ ਘਰ ਵਾਲੇ ਤੋਂ ਪਿਆਰ ਮਿਲ ਨਹੀਂ ਰਿਹਾ ਸੀ।
ਤਾਂ ਉਸ ਨੂੰ ਜੋ ਮਿਲ ਰਿਹਾ ਸੀ ਉਹ ਖੁਸ਼ ਹੋ ਰਹੀ ਸੀ, ਪਰ ਇਹ ਕਦੇ ਨਹੀਂ ਸੋਚਿਆ ਸੀ ਕਿ ਇੱਕ ਦਿਨ ਆਪਣੇ ਹੀ ਸਹੁਰੇ ਤੋਂ ਇਹ ਸਭ ਕਰਵਾ ਲਊਗੀ। ਘਰ ਵਾਲੇ ਦੇ ਬਾਰੇ ਜਾਣਨ ਦੀ ਬਹੁਤ ਕੋਸ਼ਿਸ਼ ਕੀਤੀ, ਪਤਾ ਲੱਗਿਆ ਕਿਸੇ ਕੋਠੇ ਵਾਲੀ ਦੇ ਪਿਆਰ ਵਿੱਚ ਪਾਗਲ ਹੈ। ਪ੍ਰੀਤੀ ਨੇ ਇਸ ਨੂੰ
ਆਪਣਾ ਨਸੀਬ ਮੰਨ ਲਿਆ ਸੀ ਅਤੇ ਘਰ ਵਾਲੇ ਤੇ ਸਹੁਰੇ ਦੋਨਾਂ ਦੀ ਸੇਵਾ ਕਰਦੀ। ਘਰ ਵਾਲਾ ਜ਼ਿਆਦਾ ਸਮਾਂ ਘਰ ਵਿੱਚ ਨਹੀਂ ਰਹਿੰਦਾ ਸੀ, ਜ਼ਿਆਦਾ ਸਮਾਂ ਉਹ ਆਪਣੇ ਸਹੁਰੇ ਦੇ ਨਾਲ ਹੀ ਬਿਤਾਉਂਦੀ ਸੀ, ਤਾਂ ਉਸ ਨੇ ਉਹਨਾਂ ਨਾਲ ਇੱਕ ਲਗਾਵ ਜਿਹਾ ਹੋ ਗਿਆ ਸੀ ਤੇ ਉਹ ਵੀ ਉਸ ਦੀ ਹਰ ਪਸੰਦ ਨਾਪਸੰਦ ਦਾ ਧਿਆਨ ਰੱਖਦੇ। ਕਦੇ ਉਸ ਲਈ ਚੂੜੀਆਂ ਤੇ ਕਦੇ ਬਿੰਦੀ ਤੇ ਕਦੇ ਕੁਝ ਲੈ ਕੇ ਆਉਂਦੇ। ਹੁਣ ਉਸ ਦਾ ਦਿਲ ਆਪਣੇ ਸਹੁਰੇ ਕੋਲ ਹੀ ਲੱਗਦਾ ਸੀ ਅਤੇ ਹੁਣ ਉਹ ਆਪਣੇ ਘਰ ਵਾਲੇ ਦੀ ਜ਼ਿਆਦਾ ਫਿਕਰ ਵੀ ਨਹੀਂ ਕਰਦੀ ਸੀ। ਇਹ ਲਗਾਵ ਪਿਆਰ ਵਿੱਚ ਕਦੋਂ ਬਦਲ ਗਿਆ, ਪਤਾ ਹੀ ਨਾ ਲੱਗਿਆ।
ਦਿਨ ਉਸ ਦੇ ਸਹੁਰੇ ਨੇ ਕਿਹਾ ਕਿ ਮੇਰੇ ਸਰੀਰ ਵਿੱਚ ਦਰਦ ਹੈ, ਅੱਜ ਤੂੰ ਮੇਰੀ ਮਾਲਿਸ਼ ਕਰ। ਮਾਲਿਸ਼ ਕਰਦੇ ਹੋਏ ਉਸ ਦੇ ਸਰੀਰ ਵਿੱਚ ਇੱਕ ਅਜੀਬ ਜਿਹੀ ਕੰਬਣੀ ਛਿੜ ਗਈ ਸੀ। ਉਸ ਦੀਆਂ ਅੱਖਾਂ ਬੰਦ ਹੋ ਰਹੀਆਂ ਸੀ ਤੇ ਉਸ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ ਕਿ ਉਸ ਨੂੰ ਕੀ ਹੋ ਗਿਆ। ਪ੍ਰੀਤੀ ਬੜਾ ਅਜੀਬ ਮਹਿਸੂਸ ਕਰ ਰਹੀ ਸੀ ਅਤੇ ਉਹ ਜ਼ੋਰ-ਜ਼ੋਰ ਦੀ ਉਹਨਾਂ ਨੂੰ ਆਵਾਜ਼ਾਂ ਮਾਰਨ ਲੱਗੀ। ਉਸ ਦਾ ਚਿਹਰਾ ਪ੍ਰੀਤੀ ਦੇ ਜਿਸਮ ਦੇ ਉਭਾਰਾਂ ਨਾਲ ਟਕਰਾ ਗਿਆ।
ਉਸ ਨੇ ਥੋੜ੍ਹੀਆਂ ਅੱਖਾਂ ਖੋਲ੍ਹੀਆਂ ਅਤੇ ਬੋਲੇ, ਕੁਝ ਨਹੀਂ ਲੱਗਦਾ, ਤੇਰਾ BP ਘਟ ਗਿਆ। ਪ੍ਰੀਤੀ ਬਿਨਾਂ ਸੋਚੇ ਸਮਝੇ ਉਹਨਾਂ ਦਾ ਚਿਹਰਾ ਹੋਰ ਨਾਲ ਲਾ ਲਿਆ ਤੇ ਕਿਹਾ, ਮੇਰੀ ਤਾਂ ਜਾਨ ਨਿਕਲ ਰਹੀ ਹੈ।
ਉਸ ਨੇ ਵੀ ਆਪਣੀਆਂ ਅੱਖਾਂ ਬੰਦ ਕਰ ਲਈਆਂ ਸੀ ਤੇ ਉਸ ਨੂੰ ਮਹਿਸੂਸ ਕਰਨ ਲੱਗੀ। ਉਸ ਨੇ ਅੱਖਾਂ ਬੰਦ ਕੀਤੇ ਹੋਏ ਪੁੱਛਿਆ, ਪਰ ਪ੍ਰੀਤੀ, ਤੂੰ ਇੰਨਾ ਡਰ ਕਿਉਂ ਰਹੀ ਸੀ? ਮੈਂ ਤਾਂ ਤੇਰਾ ਸਹੁਰਾ, ਘਰ ਵਾਲਾ ਨਹੀਂ। ਪ੍ਰੀਤੀ ਬੋਲੀ, ਕੀ ਪਤਾ ਨਹੀਂ ਮੈਂ ਕਿਉਂ ਡਰ ਗਈ, ਪਰ ਮੈਂ ਤੁਹਾਨੂੰ ਆਪਣੇ ਤੋਂ ਦੂਰ ਨਹੀਂ ਕਰ ਪਾ ਰਹੀ। ਤੁਸੀਂ ਜ਼ਿੰਦਗੀ ਵਿੱਚ ਮੇਰਾ ਖਾਲੀਪਨ ਭਰਿਆ ਹੈ। ਪਤਾ ਨਹੀਂ ਕੀ ਰਿਸ਼ਤਾ ਹੈ, ਪਰ ਜਦੋਂ ਕਿ ਤੁਹਾਡੇ ਪੁੱਤ ਨੇ ਮੈਨੂੰ ਕੋਈ ਸੁੱਖ ਨਹੀਂ ਦਿੱਤਾ ਤੇ ਨਾ ਹੀ ਆਪਣੀ ਘਰਵਾਲੀ ਮੰਨਿਆ ਤੇ ਨਾ ਹੀ ਅੱਜ ਤੱਕ ਉਸ ਨੇ ਮੇਰੇ ਕੋਲ ਬੈਠ ਕੇ ਦੋ ਗੱਲਾਂ ਪਿਆਰ ਦੀਆਂ ਕੀਤੀਆਂ। ਪ੍ਰੀਤੀ ਆਪਣਾ ਦੁੱਖ ਆਪਣੇ ਸਹੁਰੇ ਨੂੰ ਦੱਸ ਰਹੀ ਸੀ, ਪਰ ਉਸ ਦੇ ਸਹੁਰੇ ਨੇ ਹੌਸਲਾ ਦਿੰਦੇ ਹੋਏ ਕਿਹਾ, ਤੂੰ ਫਿਕਰ ਨਾ ਕਰ, ਆਪਾਂ ਉਸ ਨੂੰ ਮਿਲ ਕੇ ਸਮਝਾਵਾਂਗੇ ਤੇ ਉਹ ਤੇਰੀ ਕਦਰ ਕਰੂਗਾ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਜੇਕਰ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।